ਤੁਸੀਂ ਦੇਖ ਰਹੇ ਹੋ AV Punjabi live TV ਤੇ ਅੱਜ ਅਸੀਂ ਗੱਲ ਕਰਾਂਗੇ ਸਰਬ ਭਾਰਤ ਨੌਜਵਾਨ ਸਭਾ ਤੇ ਆਲ ਇੰਡੀਆ ਸਟੂਡੈਂਟ ਫੈਡਰੇਸ਼ਨ ਵੱਲੋਂ ਨਛੱਤਰ ਸਿੰਘ ਧਾਲੀਵਾਲ ਹਾਲ ਮੋਗਾ ਵਿੱਚ ਇੱਕ ਵਿਸ਼ਾਲ ਸਾਂਝੇ ਤੌਰ ਤੇ ਕਾਨਫਰੰਸ ਕੀਤੀ ਗਈ, ਜਿਸ ਵਿੱਚ ਬੁਲਾਰਿਆਂ ਨੇ VI Lenin ਦੇ ਜਨਮ ਦਿਨ ਜਿੱਥੇ ਮਨਾਇਆ, ਉੱਥੇ ਨਾਲ ਹੀ BNEGA ਕਾਨੂੰਨ ਪਾਰਲੀਮੈਂਟ 'ਚ ਪਾਸ ਕਰਾਉਣ ਦੀ ਗੱਲ ਕੀਤੀ। ਵੱਖ-ਵੱਖ ਬੁਲਾਰਿਆਂ ਨੇ ਕਿਹਾ ਕਿ BNEGA ਕਾਨੂੰਨ ਜਿਹੜਾ ਉਹ ਪਾਰਲੀਮੈਂਟ ਦੇ ਵਿੱਚ ਪਾਸ ਹੋਣਾ ਚਾਹੀਦਾ ਹੈ, ਤਾਂ ਕਿ ਹਰ ਇੱਕ ਵਿਅਕਤੀ ਨੂੰ ਕੰਮ ਮਿਲ ਸਕੇ ਤੇ ਕੰਮ ਸਮਾਂ ਜਿਹੜਾ ਵਾ ਉਹਨੂੰ ਘੱਟ ਕੀਤਾ ਜਾਣਾ ਚਾਹੀਦਾ ਹੈ। ਇਸ ਵਿੱਚ ਜਿੱਥੇ ਸਰਬ ਭਾਰਤ ਨੌਜਵਾਨ ਸਭਾ ਦੇ ਬੁਲਾਰਿਆਂ ਨੇ ਅਤੇ ਆਲ ਇੰਡੀਆ ਸਟੂਡੈਂਟ ਫੈਡਰੇਸ਼ਨ ਦੇ ਬੁਲਾਰਿਆਂ ਨੇ ਆਪਣੀ ਗੱਲ ਰੱਖੀ ਤੇ ਕਾਨੂੰਨ ਦੀਆਂ ਬਰੀਕੀਆਂ ਜਿਹੜੀਆਂ ਉਹ ਵੀ ਸਾਂਝੀਆਂ ਕੀਤੀਆਂ। ਇਸ ਤੋਂ ਬਾਅਦ ਨਾਅਰਿਆਂ ਦੀ ਗੂੰਜ ਦੇ ਨਾਲ ਜਥਾ ਮਾਰਚ ਕਰਕੇ ਮੋਗਾ ਸ਼ਹਿਰ ਜਿਹੜਾ ਉਹਦੀਆਂ ਗਲੀਆਂ ਦੇ ਵਿੱਚ ਮਾਰਚ ਕੀਤਾ ਤੇ ਲੋਕਾਂ ਤੱਕ ਜਿਹੜੀ ਆ ਉਹ ਗੱਲ ਪਹੁੰਚਾਉਣ ਦਾ ਕਾਰਜ ਜਿਹੜਾ ਉਹ ਕੀਤਾ। ਸਰਬ ਭਾਰਤ ਨੌਜਵਾਨ ਸਭਾ ਤੇ ਆਲ ਇੰਡੀਆ ਸਟੂਡੈਂਟ ਫੈਡਰੇਸ਼ਨ ਦੇ ਬੁਲਾਰਿਆਂ ਨੇ ਬੜੇ ਜ਼ੋਰਦਾਰ ਢੰਗ ਦੇ ਨਾਲ BNEGA ਕਾਨੂੰਨ ਨੂੰ ਲਾਗੂ ਕਰਾਉਣ ਦੀ ਮੰਗ ਕੀਤੀ। ਉਹਨਾਂ ਨੇ ਕਿਹਾ ਕਿ ਜਦੋਂ ਚੋਣਾਂ ਦਾ ਸਮਾਂ ਚੱਲ ਰਿਹਾ ਹੈ ਤਾਂ ਇਸ ਸਮੇਂ ਵਿੱਚ ਜਿਹੜੀਆਂ ਵੋਟਾਂ ਉਹ ਇਸ ਮੁੱਦੇ ਤੇ ਪੈਣੀਆਂ ਚਾਹੀਦੀਆਂ ਕਿ ਹਰ ਵਿਅਕਤੀ ਨੂੰ ਰੁਜ਼ਗਾਰ ਜਿਹੜਾ ਉਹ ਮਿਲੇ। ਸੋ ਵੇਖਦੇ ਹਾਂ ਕੁਝ ਉਹਨਾਂ ਦੇ ਨਾਲ।
ਦੇਸ਼ ਦਾ ਅੱਜ ਬੇਰੁਜ਼ਗਾਰੀ ਦਾ ਸੰਤਾਪ ਹੰਢਾ ਰਿਹਾ, ਉਹਨੂੰ ਇੱਜ਼ਤ ਮਾਣ ਸਨਮਾਨ ਦੀ ਜ਼ਿੰਦਗੀ ਆ ਜਿਹੜਾ ਦੇਗਾ। ਸੋ ਅੱਜ ਦੀ ਇਹ ਕਨਵੈਨਸ਼ਨ ਆ ਜਿਹੜਾ ਉਹ VI Lenin ਆ, ਉਹਨਾਂ ਦੇ ਜਿਹੜਾ ਇਨਕਲਾਬੀ ਉਹਨਾਂ ਦਾ ਪ੍ਰੋਗਰਾਮ ਆ, ਉਹਦੇ ਤੇ ਚੱਲਦੇ ਆ, ਉਹਨਾਂ ਦੀ ਜ਼ਿੰਦਗੀ ਤੋਂ ਰੋਸ਼ਨੀ ਲੈਂਦੇ ਆ। ਇਸ ਕਨਵੈਨਸ਼ਨ ਦੇ ਵਿੱਚ ਆ ਜਿਹੜਾ ਨੌਜਵਾਨ ਵਿਦਿਆਰਥੀ ਸੱਦਾ ਦੇ ਰਹੇ ਆ ਕਿ ਅਸੀਂ ਜਦੋਂ ਚੋਣਾਂ ਦਾ ਟਾਈਮ ਹੈ, ਜਦੋਂ ਹੁਣ 24 ਦੇ ਵਿੱਚ ਆ ਜਿਹੜੀਆਂ ਉਹ ਪਾਰਲੀਮੈਂਟਰੀ ਚੋਣਾਂ ਹੋ ਰਹੀਆਂ, ਉਦੋਂ ਦੇਸ਼ ਦੇ ਵਿੱਚ ਇਹੋ ਜਿਹਾ ਮਾਹੌਲ ਬਣਾਉਣ ਦੇ ਲਈ ਕਿ ਹਰ ਇੱਕ ਉਹ ਨੌਜਵਾਨ ਸਾਨੂੰ ਭਗਤ ਸਿੰਘ ਕੌਮੀ ਰੁਜ਼ਗਾਰ ਗਰੰਟੀ ਕਾਨੂੰਨ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਚਾਹੀਦਾ ਹੈ, ਇਹਦੇ ਵਾਸਤੇ ਆ ਜਿਹੜਾ ਉਹ ਆਵਾਜ਼ ਬੁਲੰਦ ਕਰੇ, ਇਹਨਾਂ ਮੁੱਦਿਆਂ ਦੇ ਉੱਤੇ ਆ ਜਿਹੜੀਆਂ ਉਹ ਵੋਟਾਂ ਪੈਣ ਇਹਦੇ ਵਾਸਤੇ। ਇਸ ਤੋਂ ਅੱਗੇ ਚੱਲਦੇ ਆ ਕਿ ਜੇ ਹਰ ਹੱਥ ਨੂੰ ਕੰਮ ਦੇਣਾ ਹੈ ਤੇ ਅੱਜ ਜਦੋਂ ਸਰਕਾਰਾਂ ਇਸ ਪਾਸੇ ਨੂੰ ਵਧ ਰਹੀਆਂ ਕਿ ਅਸੀਂ 12-12 ਘੰਟੇ ਦੇ ਕੰਮ ਕਰਾਉਣ ਦੇ ਨੋਟੀਫਿਕੇਸ਼ਨ ਜਾਰੀ ਕੀਤੇ ਜਾ ਰਹੇ ਹੈ, ਉੱਥੇ ਜਿਵੇਂ ਸਾਡੇ ਸ਼ਹੀਦ ਕਹਿੰਦੇ ਆ, ਸਾਡੇ ਇਨਕਲਾਬੀ ਯੋਧੇ ਕਹਿੰਦੇ ਆ ਕਿ ਜੇ ਲੋਕਾਂ ਨੂੰ ਕੰਮ ਦੇਣਾ ਹੈ ਤੇ ਇੱਥੇ ਕੰਮ ਕਰਨ ਦੀ ਕਾਨੂੰਨੀ ਸੀਮਾ ਜਿਹੜੀ ਉਹ 6 ਘੰਟੇ ਹੋਵੇ, ਇਹਦੇ ਵਾਸਤੇ ਆ ਜਿਹੜੀ ਉਹ ਲਾਮਬੰਦੀ ਕਰਨ ਵਾਸਤੇ ਅੱਜ ਅਸੀਂ ਇੱਥੋਂ ਸ਼ੁਰੂਆਤ ਕਰ ਰਹੇ ਹਾਂ।
जन्म दिवस के ऊपर ऑल इंडिया स्टूडेंट फेडरेशन और ऑल इंडिया यूथ फेडरेशन की तरफ से आज हम कामरेड नछत्तर सिंह धालीवाल के इस भवन में एकत्रित हैं। जैसे कि मेरे एक साथी ने बताया कि देश के पार्लियामेंट में, देश की संसद में भगत सिंह के नाम के ऊपर भगत सिंह नेशनल एम्प्लॉयमेंट जो गारंटी जो कानून है, उसे पारित किया जाना चाहिए। मैं आपको ये बताना चाहूँगा, जो भगत सिंह नेशनल गारंटी कानून है, उसमें ये चार कैटेगरीज हैं। हम पहली कैटेगरी में कहते हैं जो हमारे देश के जो अनपढ़ हैं, चाहे वो पढ़ा लिखा है चाहे कोई अनपढ़ है, उनके लिए मतलब कि जो देश की जो सरकार है BNEGA कानून के तहत 30,000 रुपये की जो गारंटी हो। उसके बाद जो सेकंड जो हमारी स्टेज है वो अर्ध शिक्षित की है। अर्ध शिक्षित जिसने आधा सीखा हुआ कार्य है, उसके लिए मतलब 35,000 रुपये की जो गारंटी है वो हमारी देश की सरकार करे। और तीसरी जो स्टेज है वो है हमारी शिक्षित। शिक्षित वो वर्ग है जिन्होंने बीए कर रखा है, जिन्होंने एमए कर रखी है, जिन्होंने पीएचडी की हुई है, उसके लिए मतलब 45,000 का जो पैसे का जो प्रावधान किया जाना चाहिए। उसके अलावा जो हमारे जो पीएचडी, जैसे मैं पंजाब यूनिवर्सिटी चंडीगढ़ से अब पीएचडी कर रहा हूँ, तो हमारे जैसे युवाओं के लिए जिन्होंने पीएचडी जो कर रहे हैं या कर चुके हैं, उनके लिए जो हमारे देश की जो सरकार है BNEGA कानून के तहत जो हमारे जो कानून की जो गारंटी के तहत जो हमारा वेज है 60,000 रुपये का जो मेहनताना है वो देना होगा। जब तक मतलब कि भगत सिंह के नाम पर हमारे देश की जो सरकार है BNEGA कानून को संसद में पास नहीं करती है, हम इसी जज्बे के साथ आज हम नछत्तर सिंह धालीवाल के दफ्तर में ये प्रण करने आए हैं कि ऑल इंडिया स्टूडेंट फेडरेशन और ऑल इंडिया यूथ फेडरेशन BNEGA कानून को पारित करवाने के लिए अपनी जो लड़ाई है उसको आगे लेकर जाएगी। इतना मैं धन्यवाद करता हूँ।
Birth anniversary of Vladimir Lenin, the great revolutionary. On this specific
ਦੇ ਕੋਲ ਜਾ ਰਿਹਾ। AI ਦੇ ਨਾਲ ਜਿਹੜੀ ਹੈ ਆਪਾਂ ਕਹਿ ਸਕਦੇ ਹਾਂ ਕਿ ਬਣਾਵਟੀ ਬੁੱਧੀ ਜਿਹੜੀ ਹੈ, ਜਿਹੜੀ ਆਰਟੀਫੀਸ਼ੀਅਲ ਇੰਟੈਲੀਜੈਂਸ ਹੈ, ਜਿਹਨੇ ਮਨੁੱਖ ਦਾ ਔਰ ਮਸ਼ੀਨ ਦਾ ਕੰਮ ਖੋਹ ਲਿਆ ਹੈ, ਤਾਂ ਇਹਨਾਂ ਹਾਲਤਾਂ ਵਿੱਚ ਜਦੋਂ ਤੱਕ ਜੇ ਸਭ ਨੂੰ ਰੋਜ਼ਗਾਰ ਦੇਣ ਦੀ ਗੱਲ ਕਰਨੀ ਹੈ ਤਾਂ ਫਿਰ ਕੰਮ ਸਮਾਂ ਘੱਟ ਕੀਤੇ ਤੋਂ ਬਿਨਾਂ ਸਭ ਨੂੰ ਰੋਜ਼ਗਾਰ ਨਹੀਂ ਦਿੱਤਾ ਜਾ ਸਕਦਾ। ਸਰਬ ਭਾਰਤ ਨੌਜਵਾਨ ਸਭਾ ਔਰ ਆਲ ਇੰਡੀਆ ਸਟੂਡੈਂਟ ਫੈਡਰੇਸ਼ਨ ਇਸ ਮੁੱਦੇ ਤੇ, ਇਸ ਪ੍ਰੋਗਰਾਮ ਤੇ ਲਗਾਤਾਰ ਸੰਘਰਸ਼ ਕਰ ਰਹੀ ਹੈ ਕਿ ਹਰ ਇੱਕ ਨੂੰ ਰੋਜ਼ਗਾਰ ਦੇਣ ਲਈ ਦੇਸ਼ ਦੀ ਪਾਰਲੀਮੈਂਟ ਦੇ ਵਿੱਚ Bhagat Singh National Employment Guarantee Act pass ਹੋਣਾ ਚਾਹੀਦਾ ਹੈ, ਪਾਸ ਹੋ ਕੇ ਪੂਰੇ ਦੇਸ਼ ਵਿੱਚ ਪਾਰਦਰਸ਼ਤਾ ਨਾਲ ਲਾਗੂ ਹੋਣਾ ਚਾਹੀਦਾ ਹੈ ਔਰ ਉਸ ਐਕਟ ਨੂੰ ਲਾਗੂ ਕਰਨ ਦੇ ਲਈ, ਹਰ ਇੱਕ ਨੂੰ ਰੋਜ਼ਗਾਰ ਦੇਣ ਦੇ ਲਈ, ਨਵਾਂ ਕੰਮ ਪੈਦਾ ਕਰਨ ਦੇ ਲਈ, ਨਵੇਂ ਰੋਜ਼ਗਾਰ ਦੇ ਮੌਕੇ ਪੈਦਾ ਕਰਨ ਦੇ ਲਈ ਕੰਮ ਸਮਾਂ ਜਿਹੜਾ ਅੱਜ ਦੇਸ਼ ਦੀ ਲੋੜ ਹੈ ਕਿ ਉਹ 33% ਨਵੇਂ ਰੋਜ਼ਗਾਰ ਪੈਦਾ ਕਰਨ ਲਈ ਜਿਹੜਾ ਕੰਮ ਸਮਾਂ 6 ਘੰਟੇ ਦਾ ਹੋਵੇ ਉਹ।
AISF ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਰੁਜ਼ਗਾਰ ਦਾ ਕਾਨੂੰਨ ਪਾਰਲੀਮੈਂਟ 'ਚ ਪਾਸ ਕਰੋ, ਪਾਸ ਕਰੋ, ਪਾਸ ਕਰੋ। ਰੁਜ਼ਗਾਰ ਦਾ ਕਾਨੂੰਨ ਪਾਰਲੀਮੈਂਟ 'ਚ ਪਾਸ ਕਰੋ, ਪਾਸ ਕਰੋ, ਪਾਸ ਕਰੋ। ਨੌਜਵਾਨਾਂ ਵਿਦਿਆਰਥੀਆਂ ਦਾ ਏਕਾ ਜਿੰਦਾਬਾਦ, ਜਿੰਦਾਬਾਦ। ਨੌਜਵਾਨਾਂ ਵਿਦਿਆਰਥੀਆਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। BNEGA ਕਾਨੂੰਨ ਪਾਰਲੀਮੈਂਟ
ਕਾਨੂੰਨ ਪਾਰਲੀਮੈਂਟ ਪਾਸ ਕਰੋ। BNEGA ਕਾਨੂੰਨ ਪਾਰਲੀਮੈਂਟ ਪਾਸ ਕਰੋ। ਭਗਤ ਸਿੰਘ ਜਿੰਦਾਬਾਦ। ਨਾਲ ਹੋ ਜਾ ਮਾੜਾ ਜਿੰਦਾਬਾਦ। BNEGA ਕਾਨੂੰਨ ਪਾਰਲੀਮੈਂਟ ਪਾਸ ਕਰੋ।
NREGA ਹੱਕ ਲੈ ਕੇ ਰਹਾਂਗੇ, NREGA ਕਾਨੂੰਨ ਲੈ ਕੇ ਰਹਾਂਗੇ। AISF AIYF ਜਿੰਦਾਬਾਦ, AISF ਜਿੰਦਾਬਾਦ। ਪਰਮ ਗੁਣੀ ਭਗਤ ਸਿੰਘ ਨੂੰ ਲਾਲ ਸਲਾਮ, ਪਰਮ ਗੁਣੀ ਭਗਤ ਸਿੰਘ ਨੂੰ ਲਾਲ ਸਲਾਮ। NREGA ਕਾਨੂੰਨ ਲੈ ਕੇ ਰਹਾਂਗੇ, NREGA ਕਾਨੂੰਨ ਨੂੰ ਪਾਸ ਕਰੋ, NREGA ਕਾਨੂੰਨ ਨੂੰ ਪਾਸ ਕਰੋ, NREGA ਕਾਨੂੰਨ ਪਾਸ ਕਰੋ, NREGA ਕਾਨੂੰਨ ਪਾਸ ਕਰੋ। ਆਲ ਇੰਡੀਆ ਮੁਸਲਿਮ ਫੈਡਰੇਸ਼ਨ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
NREGA ਕਾਨੂੰਨ ਪਾਰਲੀਮੈਂਟ ਪਾਸ ਕਰੋ। NREGA ਕਾਨੂੰਨ ਪਾਸ ਕਰੋ। ਵੀ ਆਈ ਲੈਨਿਨ ਨੂੰ ਲਾਲ ਸਲਾਮ, ਵੀ ਆਈ ਲੈਨਿਨ ਨੂੰ ਲਾਲ ਸਲਾਮ। ਇਨਕਲਾਬ ਜਿੰਦਾਬਾਦ। BNEGA ਕਾਨੂੰਨ ਪਾਸ ਕਰੋ, ਪਾਸ ਕਰੋ, ਪਾਸ ਕਰੋ। ਵੀ ਆਈ ਲੈਨਿਨ ਨੂੰ ਲਾਲ ਸਲਾਮ, ਇਨਕਲਾਬ ਜਿੰਦਾਬਾਦ।
ਨਾ ਬਣਾ ਪਿੱਛੇ।
ਬਰਨਾਲਾ, ਬਰਨਾਲਾ।
ਬੇਰੁਜ਼ਗਾਰੀ ਜਿਸ ਹੱਦ ਤੱਕ ਵੱਧ ਚੁੱਕੀ ਹੈ, ਉਹ ਕਿਸੇ ਤੋਂ ਵੀ ਅੱਖੋਂ ਓਹਲੇ ਨਹੀਂ। ਉਸ ਨੂੰ ਧਿਆਨ ਰੱਖਦੇ ਹੋਏ ਅੱਜ ਅਸੀਂ ਇਹ ਕਰਾਂਗੇ ਕਿ ਆਪਣੇ ਸਮਾਜ ਨੂੰ ਤਰੱਕੀ ਵੱਲ ਲੈ ਕੇ ਜਾਣਾ ਹੈ, ਖੁਸ਼ਹਾਲ ਬਣਾਉਣਾ ਹੈਗਾ, ਨੌਜਵਾਨੀ ਨੂੰ ਬਚਾਉਣਾ ਹੈ, ਤਾਂ ਇਹ ਬਹੁਤ ਜ਼ਰੂਰੀ ਹੈ ਕਿ ਸਾਡੇ ਦੇਸ਼ ਵਿੱਚ ਰੁਜ਼ਗਾਰ ਦੀ ਗਰੰਟੀ ਕਰਦਾ ਹੋਇਆ ਇੱਕ ਕਾਨੂੰਨ ਹੋਣਾ ਚਾਹੀਦਾ ਹੈ। ਉਸ ਲਈ ਅਸੀਂ ਚਾਹੁੰਦੇ ਹਾਂ ਕਿ ਸਾਡੇ ਦੇਸ਼ ਦੀ ਪਾਰਲੀਮੈਂਟ ਵਿੱਚ ਸਾਡੇ ਪਰਮ ਗੁਣੀ ਭਗਤ ਸਿੰਘ ਦੇ ਨਾਮ ਉੱਤੇ BNEGA ਕਾਨੂੰਨ ਪਾਸ ਹੋਵੇ, ਜਿਹਦਾ ਮਤਲਬ ਹੈ Bhagat Singh National Employment Guarantee ਕਾਨੂੰਨ। ਇਹ ਸਾਰੇ ਦੇਸ਼ ਵਿੱਚ ਲਾਗੂ ਹੋਵੇ ਤੇ ਹਰ ਕੁੜੀ ਮੁੰਡਾ ਜੋ ਰੁਜ਼ਗਾਰ ਚਾਹੁੰਦਾ ਹੈ, ਉਸ ਨੂੰ ਉਸ ਦੀ ਯੋਗਤਾ ਮੁਤਾਬਿਕ ਰੁਜ਼ਗਾਰ ਮਿਲੇ, ਰੁਜ਼ਗਾਰ ਮੁਤਾਬਿਕ ਤਨਖਾਹ ਮਿਲੇ। ਇਸ ਦੇ ਵਿੱਚ ਅਸੀਂ ਤਿੰਨ ਕੈਟਾਗਰੀ ਰੱਖਦੇ ਹਾਂ। ਦੇਸ਼ ਦੀ ਪਾਰਲੀਮੈਂਟ BNEGA ਕਾਨੂੰਨ ਪਾਸ ਕਰੋ, ਪਾਸ ਕਰੋ, ਪਾਸ ਕਰੋ। ਦੇਸ਼ ਦੀ ਜਵਾਨੀ ਲਈ BNEGA ਕਾਨੂੰਨ ਪਾਸ ਕਰੋ, ਪਾਸ ਕਰੋ।